Mehak Watan Di Live Web TV ਦੇਖ ਰਹੇ ਪਿਆਰੇ ਦਰਸ਼ਕੋ, ਪੇਸ਼ ਹਾਂ ਤੁਹਾਡੇ ਬਹੁਤ ਹੀ ਖਾਸ ਪ੍ਰੋਗਰਾਮ ਮਹਿਕ ਵਤਨ ਦੀ ਰੂਬਰੂ ਦੇ ਵਿੱਚ। ਇਸ ਪ੍ਰੋਗਰਾਮ ਵਿੱਚ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਹਰ ਐਡੀਸ਼ਨ ਵਿੱਚ ਕਿਸੇ ਖਾਸ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਵਾਈਏ। ਉਸੇ ਕੜੀ ਤਹਿਤ ਅੱਜ ਅਸੀਂ ਉੱਘੇ ਸਮਾਜ ਸੇਵਕ, SarbatDaBhala ਚੈਰੀਟੇਬਲ ਟਰਸਟ ਇਕਾਈ ਮੋਗਾ ਦੇ ਪ੍ਰਧਾਨ ਸ਼੍ਰੀ ਗੋਕਲ ਚੰਦ ਜੀ ਨੂੰ ਸੱਦਾ ਦਿੱਤਾ ਸੀ। ਸਾਡੇ ਸੱਦੇ ਨੂੰ ਕਬੂਲ ਕਰਦੇ ਹੋਏ ਉਹ ਸਾਡੇ ਮਹਿਕ ਵਤਨ ਦੀ ਸਟੂਡੀਓ ਵਿੱਚ ਹਾਜ਼ਰ ਹੋਏ ਆ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਜੀ। ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਮੈਂ Mehak Watan Di Live ਦਾ ਬਹੁਤ ਧੰਨਵਾਦੀ ਹਾਂ, ਜਿਹੜੇ ਦੇਸ਼ ਵਿਦੇਸ਼ ਤੱਕ ਸਾਰੀਆਂ ਖਬਰਾਂ, ਸਮਾਜ ਸੇਵੀ ਸਾਰੀਆਂ ਗੱਲਾਂ ਬਾਤਾਂ ਦੱਸਦੇ ਆ। ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Gokel Chand Bugipura, ਜੋ ਕਿ ਨੈਸਲੇ ਵਿੱਚੋਂ 40 ਸਾਲ ਦੀ ਨੌਕਰੀ ਤੋਂ ਬਾਅਦ ਰਿਟਾਇਰ ਹੋਇਆ। ਅੱਜ ਕੱਲ੍ਹ ਮੈਂ SarbatDaBhala ਚੈਰੀਟੇਬਲ ਟਰਸਟ ਮੋਗਾ ਇਕਾਈ ਦਾ ਪ੍ਰਧਾਨ ਹਾਂ ਅਤੇ ਰੂਰਲ NGO ਜ਼ਿਲ੍ਹਾ ਮੋਗਾ ਦਾ ਮੈਂ ਸਰਪ੍ਰਸਤ ਹਾਂ। ਪਿੰਡ ਬੁੱਘੀਪੁਰਾ ਵਿੱਚ ਸਾਡੀ ਇੱਕ ਕਲੱਬ ਹੈ, ਸਭ ਰੰਗ ਵੈਲਫੇਅਰ ਕਲੱਬ, ਉਹਦਾ ਹੀ ਮੈਂ ਸਰਪ੍ਰਸਤ ਹਾਂ। ਉਹਦੇ ਵੀ ਅਨੇਕਾਂ ਕੰਮ ਅਸੀਂ ਕਰ ਰਹੇ ਹਾਂ।
ਗੋਕਲ ਚੰਦ ਜੀ, ਮੈਂ ਅਕਸਰ ਦੇਖਿਆ ਕਿ ਇਹ Helmet ਹਮੇਸ਼ਾ ਹੀ ਤੁਹਾਡੇ ਨਾਲ ਹੁੰਦਾ, ਇਸ ਦਾ ਕੀ ਕਾਰਨ ਆ?
ਜਿਵੇਂ ਕਹਿੰਦੇ ਆ, ਕਿਸਮਤ ਚਾਹੇ ਇੱਕ ਵਾਰ ਤੇ ਸੇਫਟੀ ਚਾਹੇ ਵਾਰ-ਵਾਰ। ਮੈਂ ਨੈਸਲੇ ਵਿੱਚ 40 ਸਾਲ ਦੀ ਨੌਕਰੀ ਕੀਤੀ ਹੈ, ਜਿਹਦੇ ਵਿੱਚੋਂ 83 ਚੋਂ ਲੈ ਕੇ 23 'ਤੇ ਮੈਂ ਰਿਟਾਇਰ ਹੋਇਆ। 15 ਸਾਲ ਦਾ ਤਕਰੀਬਨ ਅਸੀਂ ਸਾਈਕਲਾਂ 'ਤੇ ਜਾਂਦੇ ਰਹੇ ਹਾਂ, ਬੱਧਨੀ ਤੱਕ ਸਾਡੇ ਨਾਲ ਸਾਰੇ ਜਾਂਦੇ ਸੀਗੇ। ਉਸ ਤੋਂ ਬਾਅਦ ਮੈਂ ਸਕੂਟਰ ਲਿਆ।
ਜੀ।
ਸਕੂਟਰ ਦੇ ਉੱਤੇ ਲਿਜਾਂਦੇ ਸਮੇਂ ਇੱਕ ਵਾਰੀ ਇਹੋ ਜਿਹਾ ਚਾਂਸ ਬਣਿਆ ਕਿ ਮੇਰੇ ਵਿਚਾਲੇ ਕਿਸੇ ਨੇ ਬੁਲਟ ਮੋਟਰਸਾਈਕਲ ਮਾਰਿਆ ਸਕੂਟਰ ਦੇ ਵਿੱਚ ਤੇ ਜਿਹਦੇ ਨਾਲ ਮੈਂ ਡਿੱਗ ਪਿਆ।
ਜੀ। ਹੂੰ।
ਕੁਦਰਤੀ ਮੇਰੇ ਤੇ Helmet ਸੀਗਾ। Helmet ਤਾਂ ਮੈਂ ਉਹ ਤੋਂ ਹੀ ਲੈ ਰਿਹਾ ਨਾਲ, ਕਿਉਂਕਿ ਅੱਜ ਤੱਕ ਮੇਰੇ 5 ਐਕਸੀਡੈਂਟ ਹੋ ਚੁੱਕੇ ਆ, ਜਿਨ੍ਹਾਂ ਦੇ ਵਿੱਚ ਮੈਨੂੰ ਇਹ Helmet ਨਹੀਂ ਬਚਾਇਆ ਹੁਣ ਤੱਕ।
ਜੀ।
ਹੁਣ ਤੱਕ ਇਹਦੀ ਬਦੌਲਤ ਹੀ ਮੈਂ ਤੁਹਾਡੇ ਸਾਹਮਣੇ ਬੈਠਾ, ਕਿਉਂਕਿ ਮੈਨੂੰ ਇੰਨਾ ਪਤਾ ਹੈ ਵੀ ਜੇ ਆਪਣੇ ਸਿਰ 'ਚ ਸੱਟ ਵੱਜ ਗਈ, ਇਹਦਾ ਕੋਈ ਇਲਾਜ ਨਹੀਂ, ਲੱਤਾਂ ਬਾਹਾਂ ਤਾਂ ਆਪਣੀਆਂ ਤੁਰੰਤ ਹੀ ਠੀਕ ਹੋ ਜਾਣਗੀਆਂ।
ਹਾਂਜੀ।
ਕਿਉਂਕਿ ਇੱਕ ਵਾਰੀ ਮੋਟਰਸਾਈਕਲ ਮਾਰਿਆ, ਦੂਸਰੀ ਵਾਰ ਇਵੇਂ ਹੋਇਆ, ਮੈਂ ਅੰਮ੍ਰਿਤਸਰ ਰੋਡ ਤੋਂ ਆ ਰਿਹਾ ਸੀਗਾ ਤੇ ਅਚਾਨਕ ਇਹਨੇ ਗੱਡੀ ਦੀ ਬਾਰੀ ਖੋਲ੍ਹਤੀ, ਕਿਉਂਕਿ ਉਹਨੇ ਬਿਨ ਪਿੱਛੇ ਦੇਖੇ ਗੱਡੀ ਦੀ ਬਾਰੀ ਖੋਲ੍ਹੀ, ਮੇਰਾ ਸਕੂਟਰ ਬਾਰੀ ਦੇ ਵਿੱਚ ਵੱਜਿਆ।
ਹਾਂਜੀ।
ਮੇਰੇ ਵਿੱਚ ਦੋ ਮੋਟਰਸਾਈਕਲ ਹੋਰ ਆ ਕੇ ਵੱਜੇ, ਕਿਉਂਕਿ ਉਹ ਵੀ ਸਪੀਡ ਨਾਲ ਹੀ ਆ ਰਹੇ ਸੀਗੇ।
ਹੂੰ।
ਪਰ ਮੇਰੇ Helmet ਕਰਕੇ ਮੈਂ ਦੂਰ ਤੱਕ ਘੜੀਸਦਾ ਚਲਿਆ ਗਿਆ, ਪਰ ਮੇਰਾ ਕੋਈ ਨੁਕਸਾਨ ਨਹੀਂ ਹੋਇਆ।
ਹੂੰ। ਹੂੰ। ਠੀਕ ਹੈ।
ਉਸ ਤੋਂ ਬਾਅਦ ਮੈਂ ਆ ਰਿਹਾ ਸੀਗਾ ਪਿੰਡ ਤੋਂ ਮੋਗੇ ਨੂੰ, ਕੋਟਕਪੂਰਾ ਜਾਂ ਬਾਈਪਾਸ 'ਤੇ ਪਹੁੰਚਿਆ। ਉੱਥੇ ਜਿੱਥੇ ਘੁਮਿਆਰਾਂ ਦੇ ਘਰ ਬਣੇ ਹੋਏ ਆ, ਉੱਥੇ ਗੱਡੀਆਂ ਤਕਰੀਬਨ ਤੇਜ਼ੀ ਨਾਲ ਕੱਟ ਮਾਰਦੀਆਂ ਬਾਘਾ ਪੁਰਾਣਾ ਜਾਣ ਨੂੰ।
ਹਾਂਜੀ।
ਜਿਹੜਾ ਸਿੱਧਾ ਜਾਣ ਵਾਲਾ ਉਹਦੇ ਵਾਸਤੇ ਬੜੀ ਮੁਸ਼ਕਿਲ ਹੁੰਦੀ ਆ, ਉਹਨੂੰ ਦੇਖਦੇ ਨਹੀਂ ਵੀ ਇਹ ਸਿੱਧਾ ਜਾਣ ਵਾਲਾ ਵੀ ਅਸੀਂ ਇੱਥੇ ਹੌਲੀ ਕਰੀਏ ਨਾ ਕਰੀਏ।
ਜੀ। ਹਾਂਜੀ। ਹੂੰ।
ਕਾਰ ਵਾਲੇ ਨੇ ਵਿੱਚ ਕਾਰ ਸਕੂਟਰੀ 'ਚ ਮੇਰੇ 'ਚ ਫਸਾਈ ਅਤੇ ਮੈਨੂੰ ਕਿਸੇ ਘਸੀਟਦਾ ਲੈ ਚੱਲਿਆ। ਉਹ ਤੋਂ ਬਾਅਦ ਜਦੋਂ ਮੈਂ ਸੜਕ 'ਤੇ ਡਿੱਗ ਪਿਆ, ਆ ਕੇ ਲੋਕਾਂ ਨੇ ਮੈਨੂੰ ਚੱਕਿਆ ਵੀ, ਸਕੂਟੀ ਦਾ ਬੜਾ ਨੁਕਸਾਨ ਨਹੀਂ, ਮੇਰੇ ਜ਼ਰੂਰ ਰਗੜਾਂ ਵੱਜੀਆਂ ਸੀਗੀਆਂ। ਉਦੋਂ ਹੀ ਮੇਰੀ ਬਚਤ ਇਹ Helmet ਨੇ ਕਰਾਈ।
ਠੀਕ ਹੈ ਜੀ।
ਉਹ ਤੋਂ ਬਾਅਦ ਕੀ ਹੋਇਆ ਵੀ ਆ 16 ਤਰੀਕ ਦੀ ਗੱਲ ਹੈ, ਇਸ ਮਹੀਨੇ ਦੀ ਹੋਈ।
ਹਾਂਜੀ। ਹਾਂ।
16 ਤਰੀਕ ਨੂੰ ਭਾਈ ਦਾ ਪੈਟਰੋਲ ਪੰਪ ਜਿਹੜਾ ਬਿਜਲੀ ਘਰ ਦੇ ਕੋਲੇ ਹੈ, ਇੱਥੇ ਸਾਹਮਣੇ ਉਹ ਫੈਮਿਲੀ ਸਾਰੀ ਆ ਰਹੀ ਸੀ ਮੋਟਰਸਾਈਕਲ 'ਤੇ, ਉਹਨਾਂ ਨੇ ਤੇਲ ਪਾਉਣਾ ਸੀਗਾ।
ਹਾਂਜੀ। ਜੀ।
ਅਤੇ ਮੈਂ ਵੇਖਿਆ ਵੀ ਯਾਰ ਇਹ ਇੰਨੀ ਤੇਜ਼ੀ ਨਾਲ ਇਹਨੇ ਮੋੜਿਆ, ਜੇ ਮੈਂ ਬ੍ਰੇਕਾਂ ਨਾ ਮਾਰਦਾ ਸ਼ਾਇਦ ਹੋ ਸਕਦੇ ਉਹਨਾਂ ਦੇ ਹਿਸਾਬ ਨਾਲ ਬੱਚੇ ਛੋਟੇ ਸੀ।
ਹਾਂਜੀ।
ਮੈਂ ਦੋਨੇ ਬ੍ਰੇਕਾਂ ਮਾਰੀਆਂ, ਮੇਰੇ ਗੋਡੇ ਗਿੱਟੇ ਰਗੜੇ ਗਏ, ਮੋਢਾ ਰਗੜਿਆ ਗਿਆ, ਪਰ Helmet ਨੇ ਫਿਰ ਮੇਰੀ ਜਾਨ ਬਚਾਈ।
ਜੀ।
ਇਸ ਕਰਕੇ ਮੈਂ Helmet ਦਾ ਖਹਿੜਾ ਨਹੀਂ ਛੱਡਦਾ।
ਠੀਕ ਹੈ।
ਬਾਕੀ ਇਹਦਾ ਇੰਨਾ ਕੁ ਸੌਖਾ ਹੈ Helmet ਦਾ ਬਈ ਤੁਹਾਡੇ ਮੂਹਰੇ ਮਿੱਟੀ ਵਾਲੀ ਟਰਾਲੀ, ਤੂੜੀ ਵਾਲੀ ਟਰਾਲੀ ਲੱਗੀ ਆ ਅਤੇ ਤੁਸੀਂ ਨਿਧੜਕ ਹੋ ਕੇ ਉਹਦੇ ਪਿੱਛੇ ਜਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ, ਤੁਹਾਡੇ ਅੱਖਾਂ 'ਚ ਮਿੱਟੀ ਨਹੀਂ ਪੈਣੀ, ਤੁਹਾਡੇ ਤੂੜੀ ਨਹੀਂ ਪੈਣੀ, ਮਿੱਟੀ ਘੱਟਾ ਨਹੀਂ ਪੈਣਾ, ਵਾਧੂ ਵਾਧੂ ਸ਼ੋਰ ਸ਼ਰਾਬਾ ਨਹੀਂ ਸੁਣਨਾ।
ਹੂੰ। ਹੂੰ। ਹੂੰ।
ਅੱਜ ਕੱਲ੍ਹ ਜਿਵੇਂ ਹੁਣ ਮੱਛਰ ਬਹੁਤ ਆ, ਮੱਛਰ ਤੁਹਾਡੀਆਂ ਅੱਖਾਂ ਨੂੰ ਬੜਾ ਨੁਕਸਾਨ ਪਹੁੰਚਾ ਸਕਦਾ, ਕੋਈ ਚੀਜ਼ ਅੱਖ ਦੇ ਵਿੱਚ ਪੈ ਗਈ ਅਚਾਨਕ, ਇਸ ਕਰਕੇ ਇਹਦੀ ਇਹ ਵੀ ਬਚਤ ਹੈ, ਕਿਉਂਕਿ ਸਿਰ ਬਚਣਾ ਬੜਾ ਜ਼ਰੂਰੀ ਆ।
ਹਾਂਜੀ। ਹੂੰ। ਠੀਕ ਹੈ ਜੀ। ਹਾਂਜੀ।
ਅਤੇ ਬਾਕੀ ਤਾਂ ਸਾਰੀ ਚੀਜ਼ ਦਾ ਕੋਈ ਐਡਾ ਹੁੰਦਾ ਨਹੀਂ ਗਾ, ਬਾਕੀ ਤਾਂ ਚੀਜ਼ ਸੈੱਟ ਹੋ ਹੀ ਜਾਂਦੀ ਹੈ। ਪਹਿਲੀ ਗੱਲ ਤਾਂ ਸਾਰਾ ਬਚਣਾ ਹੀ ਜ਼ਰੂਰੀ ਹੈ ਬੰਦੇ ਦਾ, ਅਤੇ ਪਰ ਫਿਰ ਵੀ ਜੇ ਬਾਈ ਚਾਂਸ ਇਹੋ ਜਿਹੀ ਗੱਲ ਹੁੰਦੀ ਹੈ, Helmet ਬੜੀ ਆਪਣੇ ਆਪ 'ਤੇ ਅਹਿਮੀਅਤ ਚੀਜ਼ ਰੱਖਦੀ ਹੈ।
ਹਾਂਜੀ।
ਉਹ ਹਰ ਇੱਕ ਵਹੀਕਲ ਵਾਲੇ ਨੂੰ Helmet ਦੀ ਤਾਂ ਬੜੀ ਜ਼ਰੂਰਤ ਹੈ, ਇਸ ਕਰਕੇ Helmet ਜ਼ਰੂਰ ਪਾਉਣਾ ਚਾਹੀਦਾ।
ਜ਼ਰੂਰਤ ਰੱਖਣਾ ਚਾਹੀਦਾ। ਠੀਕ ਹੈ ਜੀ।
ਅਸੀਂ ਕੀ ਅਕਸਰ ਕਰਦੇ ਹਾਂ, ਅਸੀਂ ਟ੍ਰੈਫਿਕ ਪੁਲਿਸ ਨਾਲ ਵੀ ਝਗੜਨ ਲੱਗਦੇ ਹਾਂ ਸਾਰੀ ਚੀਜ਼ ਦਾ, ਬਈ ਅਕਸਰ ਹੀ ਵੇਖਿਆ ਜਾਂਦਾ ਵੀ ਯਾਰ ਇਹ ਤੁਹਾਡਾ ਕੀ ਹੈ, ਜੇ ਉਹ ਹੈ, ਅਸੀਂ ਉਹਨਾਂ ਪਰ ਉਹਨਾਂ ਨਾਲ ਅਸੀਂ ਝਗੜ ਸਕਦੇ ਹਾਂ, ਯਮਰਾਜ ਨਾਲ ਨਹੀਂ ਅਸੀਂ ਝਗੜ ਸਕਦੇ।
ਹੂੰ। ਅਕਸਰ ਹੀ ਦੇਖਿਆ ਜਾਂਦਾ। ਹੂੰ। ਜੀ ਬਿਲਕੁਲ।
ਜਦੋਂ ਕੋਈ ਗੱਲਬਾਤ ਹੁੰਦੀ ਅਸੀਂ ਉਹਦੇ ਨਾਲ ਨਹੀਂ ਝਗੜ ਸਕਦੇ, ਉਹਨੂੰ ਨਹੀਂ ਅਸੀਂ ਕਹਿ ਸਕਦੇ ਵੀ ਯਾਰ ਤੂੰ ਸਾਡੇ Helmet ਨਹੀਂ ਪਾਇਆ, ਸਾਨੂੰ ਜਾਣ ਦੇ, ਚੱਲ ਸਾਨੂੰ ਛੋੜ ਦੇ ਦੇ।
ਹਾਂਜੀ।
ਇਸ ਕਰਕੇ ਬੜੀ ਜ਼ਰੂਰੀ ਚੀਜ਼ ਆ। ਅਸੀਂ ਅਕਸਰ ਹੀ ਵੇਖਦੇ ਹਾਂ ਨਾਕਾ ਲੱਗਾ ਯਾਰ ਰੋਕ ਲੈਣਗੇ, ਜੇ ਹੋ ਜੂ ਉਹ ਹੋ ਜੂ, ਠੀਕ ਆ।
ਹੂੰ।
ਅਸੀਂ ਸਿਰਫ ਪੁਲਿਸ ਦੇ ਵਿਖਾਵੇ ਦੀ ਖਾਤਰ ਪਾਉਂਦੇ ਹਾਂ, ਪਰ ਸਾਨੂੰ ਆਪਦੀ ਖਾਤਰ ਪਾਉਣਾ ਚਾਹੀਦਾ, ਸਾਨੂੰ ਆਪਦੀ ਜ਼ਿੰਦਗੀ ਦੇ ਨਾਲ ਪਿਆਰ ਚਾਹੀਦਾ, ਸਾਨੂੰ ਵਿਖਾਵੇ ਦੀ ਖਾਤਰ ਨਹੀਂ ਚਾਹੀਦਾ, ਕਿਉਂਕਿ ਬੜੀ ਜ਼ਰੂਰਤ ਹੈ ਇਹ ਚੀਜ਼ ਦੀ।
ਹੂੰ। ਹੂੰ। ਹਾਂਜੀ। ਜੀ।
ਇਸ ਕਰਕੇ ਬੜਾ ਜ਼ਰੂਰੀ ਹੈ ਵੀ ਪਾਉਣਾ ਚਾਹੀਦਾ ਸਾਨੂੰ Helmet.
ਠੀਕ ਹੈ ਸਰ। ਜਿਸ ਤਰ੍ਹਾਂ Helmet ਹਮੇਸ਼ਾ ਹੀ ਤੁਹਾਡੇ ਕੋਲ ਹੁੰਦਾ, ਮੈਨੂੰ ਨਹੀਂ ਲੱਗਦਾ ਵੀ ਤੁਹਾਡਾ ਕਿਤੇ ਕੋਈ ਚਲਾਨ ਵਗੈਰਾ ਕੱਟਿਆ ਗਿਆ ਹੋਊ, ਕਦੇ ਕੋਈ ਅਜਿਹੀ ਘਟਨਾ ਵਾਪਰੀ ਹੈ? ਕਦੇ ਇੱਦਾਂ ਦਾ ਕੁਛ ਹੋਇਆ?
ਇਹ ਵੀ ਗੱਲ ਸਹੀ ਹੈ ਜੀ ਤੁਹਾਡੀ, ਪਰ ਜਦੋਂ ਪੁਲਿਸ ਵਾਲੇ ਵੇਖਦੇ ਆ ਨਾਕੇ 'ਤੇ ਕਿਤੇ ਬਾਊ ਯਾਰ ਗਰਮੀ ਦੇ ਵਿੱਚ ਵੀ Helmet ਲਈ ਫਿਰਦਾ, ਇਹਦੇ ਕਾਗਜ਼ ਪੱਤਰ ਵੀ ਸਹੀ ਹੋਣਗੇ ਅਤੇ ਬੜਾ ਕਾਨੂੰਨੀ ਬੰਦਾ ਲੱਗਦਾ।
ਜੀ। ਹਾਂਜੀ। ਹੂੰ।
ਪਰ ਅੱਗੇ ਮੇਰੇ ਬੱਚੇ ਵੀ ਚੈੱਕ ਕਰਦੇ। ਹੁਣ ਕੀ ਆ ਅੱਜ ਦੇ ਯੁੱਗ ਦੇ ਵਿੱਚ, ਹੁਣ ਜਦੋਂ ਆਪਾਂ ਪੋਲੂਸ਼ਨ ਦਾ ਜਾਂ ਦੂਜਾ ਹੁੰਦਾ ਇਹਦਾ ਕੋਈ ਹੋਰ ਹੁੰਦਾ ਡਾਕੂਮੈਂਟ ਆਪਣਾ ਬੀਮੇ ਦਾ ਹੁੰਦਾ। ਇਹਦੇ ਵਿੱਚ ਐ ਹੁੰਦਾ ਵੀ ਹੁਣ ਆਪਾਂ ਨੂੰ ਮੈਸੇਜ ਆ ਜਾਂਦਾ। ਪਿਛਲੀ ਵਾਰ ਜਦੋਂ ਆਹ ਥੋੜ੍ਹਾ ਜਿਹਾ ਕਰੋਨਾ ਦਾ ਸੀਗਾ, ਕਰੋਨਾ ਦੀ ਥੋੜ੍ਹੀ ਜਿਹੀ ਖੁੱਲ੍ਹ ਮਿਲੀ, ਮੈਂ ਵੀ ਇੱਕ ਵਾਰੀ ਸਮਾਨ ਲੈਣ ਆਇਆ ਇਹਦੇ ਵਿੱਚੋਂ, ਦੂਜੇ ਦੇ ਬਾਜ਼ਾਰ ਦੇ ਵਿੱਚੋਂ ਥੋੜ੍ਹਾ ਸਮਾਨ ਲੈਣਾ, ਗਿੱਲ ਰੋਡ 'ਤੇ ਜਦੋਂ ਮੈਂ ਗਿਆ ਅਤੇ ਉੱਥੇ ਮੈਨੂੰ ਰੋਕ ਲਿਆ, ਪੁਲਿਸ ਦਾ ਨਾਕਾ ਲੱਗਾ ਸੀ ਅਤੇ ਮੈਨੂੰ ਕੌਨਫੀਡੈਂਸ ਸੀ ਮੇਰੇ ਕਾਗਜ਼ ਪੱਤਰ ਪੂਰੇ ਹੈ ਜੀ ਸਾਰੇ, ਚੈੱਕ ਕਰ ਲਓ।
ਹਾਂਜੀ। ਹਾਂਜੀ। ਹਾਂਜੀ।
ਅੱਛਾ, ਜਦੋਂ ਉਹਨਾਂ ਨੇ ਚੈੱਕ ਕੀਤੇ ਅਤੇ ਕੁਦਰਤੀ ਇੱਕ ਹਫ਼ਤਾ ਹੋ ਗਿਆ ਮੇਰਾ ਪੋਲੂਸ਼ਨ ਦਾ ਜਿਹੜਾ ਸੀਗਾ ਇਹ ਲੰਘ ਚੁੱਕਾ ਸੀ, ਡੇਟ ਲੰਘ ਗਈ ਸੀ ਪੋਲੂਸ਼ਨ ਦੀ।
ਅੱਛਾ ਜੀ।
ਉਹ ਕਹਿੰਦੇ ਵੀ ਆਹ ਤੇਰੀ ਡੇਟ ਲੰਘੀ, ਹਫ਼ਤਾ ਹੋ ਗਿਆ।
ਹਾਂਜੀ।
ਮੈਂ ਕਿਹਾ ਜੀ ਵਾਕਈ ਲੰਘੀ ਆ, ਪਰ ਉਹਨਾਂ ਨੇ ਮੇਰਾ ਚਲਾਨ ਕੱਢਤਾ 5000 ਰੁਪਏ ਦਾ।
ਹੂੰ।
50 ਰੁਪਏ ਦਾ ਕੰਮ ਸੀ, 5 ਦਾ।
ਅੱਛਾ ਜੀ।
ਮੈਂ ਜੇ ਚਾਹੁੰਦਾ, ਮੈਂ ਕਹਿੰਦਾ ਯਾਰ ਮੈਂ ਤਾਂ ਸੰਸਦ ਦਾ ਪ੍ਰਧਾਨ ਹੈ ਜਾਂ ਮੈਂ ਆਮ ਆਦਮੀ ਪਾਰਟੀ ਦਾ ਫਾਊਂਡਰ ਮੈਂਬਰ ਹਾਂ, ਮੈਂ ਇਵੇਂ ਕਹਿ ਕੇ ਉਹਨਾਂ ਤੋਂ ਛੁੱਟ ਸਕਦਾ ਸੀ, ਪਰ ਮੈਂ ਨਹੀਂ ਕੁਛ ਨਹੀਂ ਕਿਹਾ।
ਹੂੰ। ਹੂੰ। ਹਾਂਜੀ। ਸਰਸੋਂ ਹਾਂ।
ਮੈਂ ਕਿਹਾ ਚਲਾਨ ਕੱਟਦੇ, ਮੇਰੀ ਗਲਤੀ ਆ, ਅਤੇ ਮੈਂ ਕਿਹਾ ਚਲਾਨ ਮੈਂ ਭੁਗਤੂੰਗਾ।
ਹਾਂਜੀ। ਠੀਕ ਹੈ ਜੀ।
ਉਹ ਤੋਂ ਬਾਅਦ ਮੈਂ ਚਲਾਨ ਇਹਦਾ ਭੁਗਤਿਆ ਜਦੋਂ ਅਤੇ ਗਿਆ ਉੱਥੇ, ਮੈਂ ਉਸੇ ਦਿਨ ਹੀ ਘਰੇ ਸਮਾਨ ਰੱਖ ਕੇ ਆ ਕੇ ਮੈਂ ਪੋਲੂਸ਼ਨ ਦਾ ਪਹਿਲਾਂ ਤਾਂ ਇਹ ਸਰਟੀਫਿਕੇਟ ਲਿਆ, ਠੀਕ ਹੈ ਜੀ।
ਹਾਂਜੀ। ਹਾਂਜੀ।
ਅਤੇ ਜਦੋਂ ਮੈਂ ਉੱਥੇ ਗਿਆ, ਉਹ ਕਹਿੰਦੇ ਵੀ ਯਾਰ ਹੁਣ ਤੂੰ ਕਟਾ ਲਿਆ? ਮੈਂ ਇਹ ਕਟਾ ਲਿਆ। ਉਹ ਕਹਿੰਦੇ ਚੱਲ ਇਉਂ ਕਰ, 5 ਦਾ ਕੀਤਾ ਤੂੰ 4 ਭਰ।
ਹਾਂਜੀ।
ਮੈਂ 4 ਗੌਰਮੈਂਟ ਨੂੰ ਭਰਿਆ ਜੀ ਉਹ, ਮੈਂ 4000 ਰੁਪਈਆ ਭਰਿਆ ਜੀ ਪੋਲੂਸ਼ਨ ਦਾ।
ਠੀਕ ਹੈ। ਠੀਕ ਹੈ ਜੀ।
ਉਸ ਤੋਂ ਬਾਅਦ ਹੁਣ ਮੈਨੂੰ ਨਾਲ ਹੀ ਮੈਸੇਜ ਆਉਂਦਾ, ਟਾਈਮ ਰਹਿੰਦੇ ਮੈਂ ਨਾਲ ਹੀ ਆਪਦੇ ਡਾਕੂਮੈਂਟ ਸੈੱਟ ਰੱਖਦਾ।
ਠੀਕ ਹੈ ਜੀ।
ਹਰੇਕ ਨੂੰ ਚਾਹੀਦਾ ਡਾਕੂਮੈਂਟ ਆਪਦੇ ਸੈੱਟ ਰੱਖੋ। ਇਹੋ ਜਿਹੀਆਂ ਚੱਕਰਾਂ ਬਜਾਏ ਆਪਾਂ ਬਜਾਏ ਇਹਦੇ ਵੀ ਫੋਨ ਕੱਢ ਕੇ ਲੀਡਰ ਨਾਲ ਗੱਲ ਕਰੀਏ ਜਾਂ ਆਪ ਬਹਿਸਬਾਜ਼ੀ ਕਰੀਏ, ਆਪਣੇ ਡਾਕੂਮੈਂਟ ਆਪਾਂ ਨੂੰ ਜਦੋਂ ਪਤਾ ਨਿੱਤ ਆਪਾਂ ਵਹੀਕਲ ਚਲਾਉਣਾ, ਉਹਦੇ ਆਪਾਂ ਨੂੰ ਜ਼ਰੂਰਤ ਹੈ ਕਰਨ ਦੀ, ਆਪਾਂ ਇਸ ਕਰਕੇ ਡਾਕੂਮੈਂਟ ਆਪਾਂ ਨੂੰ ਕਲੀਅਰ ਕਰਨੀ ਜ਼ਰੂਰੀ ਆ।
ਹੂੰ। ਹਾਂਜੀ। ਹਾਂਜੀ। ਜੀ ਬਿਲਕੁਲ। ਹਾਂਜੀ। ਹਾਂਜੀ। ਸਰ, ਇਸ ਤੋਂ ਇਲਾਵਾ ਹੋਰ ਕਦੇ ਤੁਹਾਡੀ ਰੈੱਡ ਲਾਈਟ ਜੰਪ ਹੋਈ ਹੋਵੇ ਜਾਂ ਕੋਈ ਹੋਰ ਕੋਈ ਘਟਨਾ ਵਾਪਰੀ ਹੋਵੇ ਜਿਸ ਕਾਰਨ ਤੁਹਾਡਾ ਚਲਾਨ ਕੱਟਿਆ ਗਿਆ ਹੋਵੇ, ਕੋਈ ਹੈ ਇਹੋ ਜਿਹੀ ਘਟਨਾ ਜਿਹੜੀ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀ ਕਰਨਾ ਚਾਹੁੰਦੇ ਆ?
ਹਾਂਜੀ ਪੁਰਬਾ ਜੀ, ਇੱਕ ਵਾਰੀ ਨਾ ਜਦੋਂ ਮੋਗੇ ਚੌਂਕ ਦੇ ਵਿੱਚ ਲਾਈਟਾਂ ਲੱਗੀਆਂ ਲੱਗੀਆਂ, ਬਾਜ਼ਾਰ ਦੇ ਵਿੱਚੋਂ ਜਦੋਂ ਆਈਏ, ਤੁਸੀਂ ਵੇਖਿਆ ਨਾ ਬਾਜ਼ਾਰ ਦੇ ਵਿੱਚੋਂ ਨੈਸੇ ਵੱਲ ਨੂੰ ਜਾਈਏ ਤਾਂ ਸੜਕ ਖਾਲੀ ਛੱਡੀ ਵੀ ਸੀ, ਉੱਧਰ ਦੀ ਬੰਦਾ ਜਾ ਸਕਦਾ ਸੀਗਾ।
ਹੂੰ ਹੂੰ। ਹਾਂਜੀ।
ਜਦੋਂ ਆਪਾਂ ਅੰਮ੍ਰਿਤਸਰ ਰੋਡ ਤੋਂ ਬੱਸ ਸਟੈਂਡ ਦੇ ਸਾਹਮਣੇ ਦੀ ਲੰਘੀਦਾ ਸੀ, ਇੱਧਰ ਸ਼ਾਇਦ ਉਹ ਨਹੀਂ ਸੀ, ਕੋਈ ਰੇਹੜੀਆਂ ਜ਼ਰੂਰ ਫਰੂਟਾਂ ਵਾਲੇ ਲੱਗੀਆਂ ਜਾਂਦੀਆਂ ਸੀ।
ਹੂੰ। ਹਾਂਜੀ।
ਮੈਂ ਵੀ ਇੱਕ ਵਾਰੀ ਇੱਧਰੋਂ ਥੋੜ੍ਹਾ ਬਿਜਲੀ ਦਾ ਸਮਾਨ ਲੈ ਕੇ ਗੋਲ ਮਾਰਕੀਟ ਚੋਂ, ਅਤੇ ਜਦੋਂ ਇੱਧਰ ਦੀ ਲੰਘਣ ਲੱਗਾ ਸਾਈਡ ਸਾਈਡ ਦੇ ਰੇਹੜੀਆਂ ਨਾਲ ਦੀ, ਮੈਨੂੰ ਵੀ ਰੋਕ ਲਿਆ ਸੀ ਇੱਕ ਵਾਰੀ, ਕਿਉਂਕਿ ਰੈੱਡ ਲਾਈਟ ਹੋਈ ਸੀ।
ਹੂੰ ਹੂੰ।
ਮੈਨੂੰ ਕਹਿੰਦੇ ਰੁਕ ਜਾ ਬਈ ਬਾਊ, ਭਜਾਈ ਜਾਂਦਾ, ਲਾਈਟ ਜਗਦੀ ਆ।
ਅੱਛਾ ਜੀ।
ਮੈਂ ਕਿਹਾ ਜੀ ਇੱਧਰ ਦੀ ਤਾਂ ਨਾਲ ਨਾਲ ਦੀ ਮੈਂ ਤਾਂ ਜਾ ਰਿਹਾ। ਕਹਿੰਦੇ ਨਹੀਂ ਨਹੀਂ, ਇੱਧਰ ਨਾਲ ਦੀ ਨਹੀਂ, ਰੁਕ ਜਾ, ਇੱਥੇ ਚਲਾਨ ਹੋਊਗਾ।
ਹਾਂਜੀ।
ਅਤੇ ਮੈਂ ਕਿਹਾ ਜੀ ਕੱਟ ਦਿਓ ਚਲਾਨ, ਹੋਰ ਕੀ ਕਰ ਸਕਦੇ ਹਾਂ ਆਪਾਂ।
ਅੱਛਾ। ਹਾਂਜੀ।
ਮੈਂ ਚਲਾਨ ਕੱਟ ਕੇ ਮੈਨੂੰ ਇੰਨਾ ਕੌਨਫੀਡੈਂਸ ਸੀ, ਮੈਂ ਕਿਹਾ ਜੇ ਜਿਹੜਾ ਬੰਦਾ ਜਾਣਦਾ ਆਪਾਂ ਨੂੰ ਇਹਦੇ ਵਿੱਚ, ਤੇ ਮੈਂ ਜਾ ਕੇ ਕਹਿੰਦਾ ਉਹਨਾਂ ਨੂੰ।
ਹਾਂਜੀ। ਹਾਂਜੀ।
ਉਹ ਬੰਦਾ ਵੀ ਕੁਦਰਤੀ ਉੱਧਰ ਛੁੱਟੀਆਂ ਦਾ ਹੀ ਜੋ ਮੇਰਾ ਵਾਕਫ ਸੀਗਾ।
ਠੀਕ। ਅੱਛਾ।
ਉਸ ਤੋਂ ਬਾਅਦ ਚਲਾਨ ਦਾ ਮੈਂ ਪਤਾ ਕੀਤਾ, ਕਹਿੰਦੇ ਜੀ ਉਹਦਾ DDO ਸਾਹਿਬ ਕੋਲ ਹੀ ਚਲਿਆ ਗਿਆ।
ਅੱਛਾ ਜੀ।
ਮੈਂ ਨੈਸਲੇ ਦੇ ਵਿੱਚ ਉਦੋਂ ਜੋਬ ਕਰਦਾ ਸੀ, ਮੈਂ ਨੈਸਲੇ ਦੇ ਵਿੱਚੋਂ 3 ਦਿਨ ਆਉਂਦਾ ਰਿਹਾ ਅੱਧੀ ਛੁੱਟੀ ਲੈ ਕੇ, ਹਾਫ ਡੇ ਲੈ ਕੇ।
ਹਾਂਜੀ। ਠੀਕ ਹੈ ਜੀ।
ਮੇਰਾ ਕੰਮ ਨਹੀਂ ਬਣਿਆ, ਕਿਤੇ ਤਾਂ DDO ਸਾਹਿਬ ਨਹੀਂ ਸੀ ਬੈਠੇ ਹੁੰਦੇ, ਕਿਤੇ ਉਹ ਕਲਰਕ ਨਹੀਂ ਸੀ ਬੈਠਾ ਹੁੰਦਾ ਜਿਹਨੇ ਕਰਨਾ ਸੀ।
ਹੂੰ।
ਫਿਰ ਮੈਂ ਪੁੱਛਿਆ ਵੀ ਯਾਰ ਕਿੱਦਾਂ ਮਿਲਣਗੇ ਕਲਰਕ ਨੂੰ ਪੁੱਛਿਆ, ਕਹਿੰਦੇ ਵੀ ਇੰਨੀ ਤਰੀਕ ਨੂੰ ਤੁਸੀਂ ਆ ਜਿਓ, ਉੱਦਾਂ ਹੀ ਮਿਲ ਪੈਣਗੇ।
ਹੂੰ। ਹਾਂਜੀ।
ਉੱਦਾਂ ਮੈਂ ਛੁੱਟੀ ਲੈ ਕੇ ਜਦੋਂ ਆਇਆ ਉੱਥੇ, ਮੈਂ ਕਿਹਾ ਜੀ ਦੱਸੋ ਜੀ, ਮੇਰਾ ਖਹਿੜਾ ਛੱਡੋ, ਮੈਂ ਡਿਊਟੀ ਵਾਲਾ ਬੰਦਾ, ਮੈਥੋਂ ਨਿੱਤ ਨਹੀਂ ਆਇਆ ਜਾਂਦਾ।
ਹਾਂਜੀ।
ਉਹ ਕਹਿੰਦੇ ਵੀ ਕਾਕਾ ਇਹਦਾ 1000 ਰੁਪਇਆ ਲੱਗੂਗਾ ਜਾਂ ਸਾਹਿਬ ਨੂੰ ਮਿਲਣਾ। ਮੈਂ ਕਿਹਾ ਸਾਹਿਬ ਨੂੰ ਮਿਲ ਲੈਣਾ। ਸਾਹਿਬ ਕੋਲੇ ਗਿਆ, ਉਹ ਕਹਿੰਦੇ ਵੀ ਤੂੰ ਤਾਂ ਵੱਡਾ ਬਹੁਤ ਜੁਰਮ ਕੀਤਾ ਇਹ ਚੀਜ਼ ਦਾ, ਇਹ ਤਾਂ ਤੈਨੂੰ ਸਜ਼ਾ ਵੀ ਹੋ ਸਕਦੀ ਆ।
ਹਾਂ। ਹਾਂਜੀ।
ਤੇ ਮੈਂ ਕਿਹਾ ਜੀ ਹੁਣ ਮੈਂ ਕਿਵੇਂ, ਦੱਸੋ ਮੈਨੂੰ ਕੀ ਹੁਕਮ ਹੈ? ਕਹਿੰਦੇ ਕਲਰਕ ਨੂੰ ਮਿਲ ਲਾ।
ਹਾਂਜੀ। ਅੱਛਾ।
ਕਲਰਕ ਨੇ ਮੈਥੋਂ 500 ਰੁਪਇਆ ਉਸ ਦਿਨ ਲਿਆ ਤੇ ਮੈਨੂੰ ਵੀ ਖੁਸ਼ੀ ਹੋਈ, ਚੱਲ ਮੇਰਾ ਖਹਿੜਾ ਛੁੱਟ ਗਿਆ।
ਹਾਂਜੀ।
ਪਰ 4 ਦਿਨ ਮੈਨੂੰ ਇਹਦੇ ਲੱਗੇ। ਉਸ ਤੋਂ ਬਾਅਦ ਮੈਂ ਕੰਨਾਂ ਨੂੰ ਹੱਥ ਲਾ ਲਏ ਤੇ ਭਲਾ ਕੋਈ ਉੱਥੇ ਖੜਾ ਨਹੀਂ ਖੜਾ, ਮੈਂ ਨਹੀਂ ਉਲੰਘਣਾ ਕੀਤੀ ਜਮਾਂ ਹੀ ਕਾਨੂੰਨ ਦੀ, ਲਾਈਟ ਜੰਪ ਨਹੀਂ ਕੀਤੀ।
ਹਾਂਜੀ। ਠੀਕ ਹੈ ਜੀ। ਹੂੰ।
ਮੈਨੂੰ ਪਿਛਲੇ ਨੇ ਕਈ ਵਾਰ ਮਗਰ ਕੋਈ ਬੈਠਾ ਹੁੰਦੇ ਉਹਨੇ ਕਹਿਣਾ ਖਿੱਚਦੇ ਵੀ ਕੋਈ ਗੱਲ ਨਹੀਂ। ਮੈਂ ਕਿਹਾ ਨਾ ਵੀ ਮੇਰਾ ਸਕੂਟਰ ਨਹੀਂ ਗਾਂਹ ਤੁਰਦਾ, ਅੱਗੇ ਨੇ ਭੁਗਤਿਆ, ਅੱਗੇ ਨੇ ਚਲਾਨ ਭੁਗਤਿਆ, ਹੁਣ ਨਹੀਂ ਗਾਂਹ ਤੁਰਨਾ।
ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਨਹੀਂ ਮੈਂ ਉਲੰਘਣਾ ਕੀਤੀ।
ਠੀਕ।
ਹੁਣ ਆਮ ਹੀ ਵੇਖਿਆ ਵੀ ਸਾਰੇ ਪਾਸੇ ਆਪਾਂ ਨੂੰ ਬਈ ਇਹ ਚੀਜ਼ ਦਾ ਚਲਾਨ ਤਾਂ ਹੈਗਾ ਹੀ ਹੈਗਾ ਬਣਦਾ, ਤੇ ਐਕਸੀਡੈਂਟ ਦਾ ਵੀ ਕਾਰਨ ਆ ਪੂਰਾ।
ਹੂੰ। ਐਕਸੀਡੈਂਟ ਦਾ। ਹਾਂਜੀ, ਐਕਸੀਡੈਂਟ ਦੀ ਗੱਲ ਚੱਲੀ ਜੀ, ਅੱਜ ਕੱਲ੍ਹ ਸੜਕ ਹਾਦਸੇ ਬਹੁਤ ਜ਼ਿਆਦਾ ਹੋ ਰਹੇ ਆ। ਕੀ ਕਾਰਨ ਆ ਇਹਨਾਂ ਦਾ ਤੇ ਕੀ ਬਚਾਅ ਕਰ ਸਕਦੇ ਹਾਂ ਆਪਾਂ?
ਸੜਕ ਵਾਸਤੇ ਦੇਖੋ ਜੀ ਪੁਰਬਾ ਜੀ, ਇਹ ਗੱਲ ਹੈ ਵੀ ਅੱਜ ਕੱਲ੍ਹ ਜਿਹੜਾ ਨਾ ਇੱਕ ਤਾਂ ਓਵਰਟੇਕਿੰਗ ਬਹੁਤ ਹੈ, ਲੋਕਾਂ ਨੂੰ ਤੇਜ਼ੀ ਪਤਾ ਨਹੀਂ ਕਾਹਦੀ ਬਣੀ ਹੈ ਇਹ ਚੀਜ਼ ਦੀ, ਓਵਰ ਸਪੀਡ ਬਹੁਤ ਆ।
ਹੂੰ। ਹੂੰ।
ਓਵਰ ਸਪੀਡ ਨਾਲ ਜ਼ਿਆਦਾ ਮੇਰਾ ਕਹਿਣ ਦਾ ਵੀ ਓਵਰ ਸਪੀਡ ਨਾਲ ਜ਼ਿਆਦਾ ਹੁੰਦਾ। ਇੱਕ ਰਾਤ ਨੂੰ ਜਦੋਂ ਕਿਸੇ ਦਾ ਕੋਈ ਵਹੀਕਲ ਖਰਾਬ ਹੋ ਜਾਂਦਾ, ਰਾਤ ਨੂੰ ਉੱਥੇ ਹੀ ਖੜਾ ਰਹਿੰਦਾ ਉਹ, ਰਾਤ ਨੂੰ ਉੱਥੋਂ ਪਾਸੇ ਨਹੀਂ ਹੁੰਦਾ।
ਹਾਂਜੀ।
ਹੁਣ ਮਾਨ ਸਰਕਾਰ ਨੇ ਇਹੋ ਜਿਹਾ ਕੰਮ ਕੀਤਾ ਵੀ ਐਸਐਸ ਫੋਰਸ ਇੱਕ ਤਿਆਰ ਕੀਤੀ ਆ, ਇਹਦੇ ਨਾਲ ਇਹਨਾਂ ਬਹੁਤ ਸੌਖਾ ਹੋ ਜੂ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਰਿਜ਼ਲਟ ਦਿਸਣਗੇ।
ਹੂੰ।
ਕਿਉਂਕਿ ਜਿਹੜੀ ਗੱਡੀ ਅੱਗੇ ਖੜੀ ਰਹਿੰਦੀ ਰਾਤ ਨੂੰ ਹਨੇਰੇ 'ਚ ਪਤਾ ਨਹੀਂ ਸੀ ਲੱਗਦਾ, ਟਕਰਾਈ ਜਾਂਦੀ ਸੀ ਨਾਲ ਇੱਕ ਦੂਜੇ ਦੇ, ਉਹ ਪਾਸੇ ਹੋਈ ਜਾਊਗਾ।
ਹੂੰ। ਹੂੰ।
ਓਵਰ ਸਪੀਡ ਦਾ ਐਵੇਂ ਮੈਂ ਇੱਕ ਇੱਥੇ ਗੱਲ ਕਹਿਣੀ ਚਾਹਣਾ, ਇੱਕ ਵਾਰੀ ਕਿਰਾਂ ਕੋਈ ਬਜ਼ੁਰਗ ਨੇ ਕਿਸੇ ਮੁੰਡੇ ਨੂੰ ਹੱਥ ਦਿੱਤਾ ਵੀ ਕਾਕਾ ਮੈਨੂੰ ਉੱਥੋਂ ਤੱਕ ਲੈ ਚੱਲ ਮੋਟਰਸਾਈਕਲ ਤੇ, ਤੇ ਉਹਨੇ ਮੋਟਰਸਾਈਕਲ ਰੋਕ ਲਿਆ ਤੇ ਬਜ਼ੁਰਗ ਪਿੱਛੇ ਬਹਿ ਗਿਆ।
ਹੂੰ। ਹੂੰ।
ਕਹਿੰਦਾ ਬਾਪੂ ਜੀ ਘੁੱਟ ਕੇ ਹੱਥ ਪਾ ਲਓ ਤੇ ਬੱਕੀ ਆ, ਉੱਡ ਜਾਣਾ ਇਹਨੇ ਤਾਂ।
ਅੱਛਾ ਜੀ।
ਤੇ ਉਹਨੇ ਮੋਟਰਸਾਈਕਲ ਖਿੱਚਤਾ ਜੀ ਪੂਰਾ।
ਹਾਂ।
ਬਜ਼ੁਰਗ ਕਹਿੰਦਾ ਕਾਕਾ ਹੌਲੀ, ਉਹ ਕਹਿੰਦਾ ਬਾਪੂ ਜੀ ਫਿਕਰ ਨਾ ਕਰੋ, ਮੈਂ ਪੂਰਾ ਵਧੀਆ ਚਲਾ ਲੈਂਦਾ ਮੋਟਰਸਾਈਕਲ।
ਹੂੰ। ਹਾਂਜੀ।
ਫਿਰ ਕਹਿੰਦਾ ਕਾਕਾ ਹੌਲੀ, ਉਹ ਕਹਿੰਦਾ ਬਾਪੂ ਜੀ 15 ਸਾਲ ਹੋ ਗਏ ਮੈਨੂੰ ਚਲਾਈ ਜਾਂਦੇ ਨੂੰ ਮੋਟਰਸਾਈਕਲ, ਕਿਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੋਈ, ਤੁਸੀਂ ਬੇਫਿਕਰ ਹੋ ਜਾਓ।
ਅੱਛਾ। ਹਾਂ।
ਫਿਰ ਬਜ਼ੁਰਗ ਨੇ ਉਹਨੂੰ ਕਿਹਾ, ਕਹਿੰਦਾ ਕਾਕਾ ਤੈਨੂੰ ਤਾਂ 15 ਸਾਲ ਹੋ ਗਏ ਚਲਾਉਂਦੇ ਨੂੰ, ਪਰ ਜਿਹਨੇ ਤੁਹਾਡੇ 'ਚ ਮਾਰਨਾ ਉਹ ਖਬਰਾਂ ਸਿੱਖਦਾ ਹੀ ਹੋਵੇ, ਉਹ ਖਬਰਾਂ ਸਿੱਖਦਾ ਹੀ ਹੋਵੇ ਜਿਹਨੇ ਤੁਹਾਡੇ 'ਚ ਮਾਰਨਾ, ਇਸ ਕਰਕੇ ਹੌਲੀ।
ਹੂੰ। ਹੂੰ। ਹਾਂਜੀ, ਸਹੀ ਗੱਲ ਹੈ। ਬਿਲਕੁਲ।
ਕਹਿੰਦਾ ਉਹ ਬੰਦੇ ਦੇ ਮੁੰਡਾ ਜਿਹੜਾ ਲੈ ਕੇ ਜਾਵੇ ਉਹਦੇ ਹੱਥ ਉਹਦੇ ਹੀ ਰੇਸ ਤੋਂ ਹਟ ਗਏ, ਉਹਦੇ ਸਲੋ ਸਪੀਡ ਹੋ ਗਈ।
ਹੂੰ।
ਵੀ ਵਾਕਈ ਬਜ਼ੁਰਗ ਦੀ ਗੱਲ ਠੋਸ ਹੈ ਵੀ ਅਸੀਂ ਇਸ ਵਕਤ ਸਾਡੇ ਕੀ ਕਰਾਂਗੇ ਜੇ ਕੋਈ ਸਿੱਖਦਾ ਆ ਗਿਆ, ਜੇ ਕੋਈ ਅਚਾਨਕ ਮੂਹਰੇ ਆ ਗਿਆ, ਜੇ ਕੋਈ ਪਸ਼ੂ ਮੂਹਰੇ ਆ ਗਿਆ, ਜੇ ਕੋਈ ਕੁੱਤਾ ਮੂਹਰੇ ਆ ਗਿਆ, ਅਸੀਂ ਕਿਵੇਂ ਕੰਟਰੋਲ ਕਰਾਂਗੇ?
ਸਮਝ ਆ ਗਈ। ਬਿਲਕੁਲ। ਹਾਂਜੀ। ਹੂੰ। ਹੂੰ।
ਇਸ ਕਰਕੇ ਓਵਰ ਸਪੀਡ ਤੋਂ ਹੀ ਬਚੋ, ਉਨੀ ਕੁ ਸਪੀਡ ਰੱਖੋ ਜਿਹਦੇ ਨਾਲ ਤੁਸੀਂ ਵਹੀਕਲ ਨੂੰ ਆਪਦੇ ਨੂੰ ਕੰਟਰੋਲ ਕਰ ਸਕੋ।
ਠੀਕ ਹੈ ਜੀ।
ਇਸ ਕਰਕੇ ਜ਼ਰੂਰੀ ਹੈ।
ਸਰ, Srak Surikhia Force ਉਹ ਤਾਂ ਚਲੋ ਆਪਣਾ ਕੰਮ ਕਰ ਰਹੀ ਆ, ਆਪਾਂ ਇਸ ਬਾਰੇ ਕੀ ਕਰ ਸਕਦੇ ਹਾਂ? ਸੜਕ ਹਾਦਸਿਆਂ ਨੂੰ ਬਚਾਉਣ ਲਈ, ਲੋਕਾਂ ਨੂੰ ਇਸ ਤੋਂ ਬਚਾਉਣ ਲਈ ਆਪਣੇ ਵੱਲੋਂ ਕੀ ਐਫਰਟਸ ਕੀਤੇ ਜਾ ਰਹੇ ਤੇ ਆਪਾਂ ਹੋਰ ਕੀ ਕਰ ਸਕਦੇ ਹਾਂ?
ਅਸੀਂ ਜੀ ਪੁਰਬਾ ਜੀ ਵੀ SarbatDaBhala ਚੈਰੀਟੇਬਲ ਟਰਸਟ ਦੇ ਜਿਹੜੇ ਮੈਨੇਜਿੰਗ ਡਾਇਰੈਕਟਰ SP Singh Hoberoi ਜੀ, ਉਹਨਾਂ ਵੱਲੋਂ ਆਪਣੇ ਸਿਰਫ ਮੋਗਾ ਜ਼ਿਲ੍ਹਾ ਨਹੀਂ, ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਟੇਟ ਦੀਆਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾਂ ਸਾਰੇ ਭਾਰਤ ਦੇ ਵਿੱਚ ਤਕਰੀਬਨ ਹੀ ਉਹਨਾਂ ਵੱਲੋਂ ਇਹ ਇੱਕ ਮੁਹਿੰਮ ਚੱਲਦੀ ਆ।
ਹੂੰ। ਹੂੰ।
ਜਦੋਂ ਧੁੰਦ ਦੇ ਦਿਨ ਹੁੰਦੇ ਆ, ਉਹਦੇ ਵਿੱਚ ਵੱਧ ਤੋਂ ਵੱਧ ਸੰਸਥਾ ਵੱਲੋਂ ਰਿਫਲੈਕਟਰ ਲਵਾਏ ਜਾਂਦੇ ਆ, ਤੇ ਜਿਹੜੇ ਅਸੀਂ ਹੁਣ ਵੀ ਆ ਪਿੱਛੇ ਜੇ ਟ੍ਰੈਫਿਕ ਇੰਚਾਰਜ ਦੇ ਸਹਿਯੋਗ ਨਾਲ 20,000 ਅਸੀਂ ਮੋਗੇ ਵੀ ਲਾਇਆ।
ਹਾਂਜੀ। ਹੂੰ। ਹੂੰ।
ਇਸ ਕਰਕੇ ਬੜੇ ਜ਼ਰੂਰੀ ਹੈ, ਐਕਸੀਡੈਂਟਾਂ ਤੋਂ ਬਚਾਉਂਦੇ। ਜਿਵੇਂ ਧੁੰਦ ਦੇ ਵਿੱਚ ਪਤਾ ਨਹੀਂ ਲੱਗਦਾ ਮੂਹਰੇ ਕੀ ਚੀਜ਼ ਜਾ ਰਹੀ ਹੈ, ਕੀ ਨਹੀਂ ਜਾ ਰਹੀ। ਅਜੇ ਵੀ ਇੰਨੇ ਕੁ ਵਾਹਨ ਹੈਗੇ ਆ ਮੋਗੇ ਦੇ ਵਿੱਚ ਵੀ ਜਾਂ ਬਾਕੀ ਥਾਵਾਂ ਤੇ ਵੀ, ਜਿਨ੍ਹਾਂ ਦੇ ਪਿੱਛੇ ਕੋਈ ਇਹੋ ਜਿਹੀ ਚਮਕਦੀ ਚੀਜ਼ ਨਹੀਂ ਲੱਗੀ ਜਿੱਥੋਂ ਐਕਸੀਡੈਂਟ ਤੋਂ ਬਚਿਆ ਜਾ ਸਕੇ।
ਹਾਂਜੀ।
ਇਸ ਕਰਕੇ ਇਹ ਵੀ ਬੜਾ ਜ਼ਰੂਰੀ ਹੈ, ਹਰ ਇੱਕ ਨੂੰ ਵਹੀਕਲ ਇਹੋ ਜਿਹੇ ਚਲਾਉਣ ਵਾਲਿਆਂ ਨੂੰ ਆਪ ਨੂੰ ਇੰਨਾ ਕੁ ਚਾਹੀਦਾ ਕੋਈ ਕੋਈ ਚੀਜ਼ ਲੈ ਕੇ ਉਹਦੇ ਪਿੱਛੇ ਲਾਈ ਜਾਵੇ ਤਾਂ ਕਿ ਇੰਡੀਕੇਸ਼ਨ ਪਿੱਛੇ ਆਉਣ ਵਾਲੇ ਨੂੰ ਪਤਾ ਲੱਗੇ, ਵਿੱਚ ਹਾਦਸਾ ਹੋਣ ਤੋਂ ਬਚਿਆ ਜਾ ਸਕੇ।
ਹੂੰ
ਇਹ ਬੜਾ ਜ਼ਰੂਰੀ ਹੈ ਜੀ।
ਹੂੰ। ਅੱਜ ਕੱਲ੍ਹ ਅਵਾਰਾ ਕੁੱਤੇ ਅਤੇ ਅਵਾਰਾ ਢੱਠੇ ਵਗੈਰਾ, ਇਹਨਾਂ ਨਾਲ ਬਹੁਤ ਹਾਦਸੇ ਹੋ ਰਹੇ ਆ। ਇਹਨਾਂ ਦਾ ਕੀ ਕਾਰਨ ਹੈ, ਕੀ ਹੱਲ ਹੋ ਸਕਦਾ ਇਹਨਾਂ ਦਾ?
ਦੇਖੋ ਜੀ, ਇਹਦਾ ਹੱਲ ਪ੍ਰਸ਼ਾਸਨ ਇਸ ਕੰਮ ਨੂੰ ਲੱਗਾ ਹੋਇਆ ਵੈਸੇ ਤੇਜ਼ੀ ਨਾਲ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਵੀ ਇਹ ਚੀਜ਼ਾਂ ਤੋਂ ਨਿਜਾਤ ਮਿਲ ਸਕੇ। ਅੱਜ ਕੱਲ੍ਹ ਵੇਖਣ ਵਿੱਚ ਆਇਆ ਵੀ ਬੜੀ ਕੀਮਤੀ ਚੀਜ਼ਾਂ ਜਾਨਾਂ ਜਿਹੜੀਆਂ ਜਾ ਰਹੀਆਂ, ਐਕਸੀਡੈਂਟਾਂ ਦੇ ਵਿੱਚ ਜਾ ਰਹੀਆਂ, ਕਿਉਂਕਿ ਰੋਡ ਦੇ ਵਿੱਚ ਅਚਾਨਕ ਪਤਾ ਨਹੀਂ ਫੁੱਟਪਾਥ ਤੋਂ ਕਦੋਂ ਕਿਸੇ ਪਸ਼ੂ ਨੇ ਛਾਲ ਮਾਰ ਦੇਣੀ ਹੈ ਜਾਂ ਕੋਈ ਕੁੱਤਾ ਮੂਹਰੇ ਆ ਜਾਣਾ।
ਹੂੰ ਹੂੰ
ਲੋਕਾਂ ਦੇ ਉੱਤੇ Helmet ਨਹੀਂ ਪਾਏ, ਜਾਂ ਤਾਂ Helmet ਸਿਰ ਦੇ ਉੱਤੇ ਹੋਵੇ ਜਾਂ ਕੋਈ ਦਸਤਾਰ ਬੰਨੀ ਹੋਵੇ ਸਿਰ ਦੇ ਉੱਤੇ, ਜਿਹਦੇ ਨਾਲ ਬਚਤ ਹੋ ਸਕੇ।
ਹੂੰ ਹੂੰ
ਅੱਜ ਕੱਲ੍ਹ ਐਕਸੀਡੈਂਟ ਹੁੰਦਾ, ਜਦੋਂ ਸਿਰ ਥੱਲੇ ਵੱਜਦਾ ਉਦੋਂ ਬੰਦਾ ਜਾਂ ਤਾਂ ਕੋਮਾ ਚਲਾ ਜਾਂਦਾ ਜਾਂ ਥਾਈਂ ਬਹੁਤ ਵੇਖਣ ਚਾਹੇ ਨੌਜਵਾਨ ਕੀਮਤੀ ਜਾਨਾਂ ਜਿਹੜੀਆਂ ਥਾਈਂ ਮੌਤ ਹੋ ਜਾਂਦੀ ਹੈ।
ਹੂੰ। ਜੀ।
ਇਸ ਕਰਕੇ ਇਹ ਚੀਜ਼ ਤੋਂ ਬਚਣ ਦੀ ਬੜੀ ਜ਼ਰੂਰਤ ਹੈ। ਜੇ ਉਹੀ ਗੱਲ ਫੇਰ ਆ ਗਈ ਵਾਪਸ ਵੀ, ਜੇ ਆਪਾਂ ਸਪੀਡ ਆਪਦੀ ਲਿਮਟ ਦੀ ਰੱਖਾਂਗੇ, ਸਪੀਡ ਸਲੋ ਰੱਖਾਂਗੇ, ਉਹਦੇ ਵਿੱਚ ਆਪਣੀ ਇਹ ਬਚਤ ਹੋ ਸਕਦੀ ਹੈ, ਕਿਉਂਕਿ ਹੌਲੀ ਹਾਦਸਾ ਹੋਊਗਾ ਤੇ ਬੰਦੇ ਦੀ ਬਚਤ ਹੋ ਸਕਦੀ ਹੈ, ਡਿੱਗਦੇ ਡਿੱਗਦੇ ਨੂੰ ਬੰਦਾ ਸੰਭਲ ਵੀ ਸਕਦਾ ਸਾਰੀ ਚੀਜ਼ ਦਾ।
ਹੂੰ ਹੂੰ। ਜੀ।
ਇਸ ਕਰਕੇ ਬੜੀ ਜ਼ਰੂਰੀ ਹੈ। ਬਾਕੀ ਪ੍ਰਸ਼ਾਸਨ ਵੀ ਇਸ ਕੰਮ ਨੂੰ ਲੱਗਾ ਹੋਇਆ ਵੀ ਜਲਦੀ ਜਿਹੜੇ Avara Pashu ਬਹੁਤ ਘੱਟ ਗਿਣਤੀ ਦੇ ਵਿੱਚ ਰੋਡ ਦੇ ਉੱਤੇ ਰਹਿ ਗਏ ਆ, ਜਿਹੜੇ ਰਹਿੰਦੇ ਆ ਪਸ਼ੂ ਨੂੰ, ਇਹਨਾਂ ਨੂੰ ਵੀ ਜਲਦੀ ਫੜ ਕੇ ਗਊਸ਼ਾਲਾ ਦੇ ਵਿੱਚ ਜਾਂ ਕਿਤੇ ਉਹੋ ਜਿਹੀ ਜਗ੍ਹਾ ਤੇ ਛੱਡਿਆ ਜਾਵੇ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ ਤੋਂ ਬਚਿਆ ਜਾ ਸਕੇ।
ਗੋਕਲ ਚੰਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਮਹਿਕ ਵਤਨ ਦੀ ਸਟੂਡੀਓ ਵਿੱਚ ਹਾਜ਼ਰ ਹੋਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਅਖੀਰ ਵਿੱਚ ਤੁਸੀਂ ਮਹਿਕ ਵਤਨ ਦੀ ਦੇ ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬਾਜੀ ਪੁਰਬਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਮੈਂ ਬਸ ਇਹੀ ਕਹਿਣਾ ਚਾਹੂੰਗਾ ਵੀ ਜ਼ਿੰਦਗੀ ਜਿਹੜੀ ਮਿਲਦੀ ਨਹੀਂ, ਦੁਬਾਰਾ ਨਹੀਂ ਮਿਲਦੀ।
ਹੂੰ।
ਇਸ ਕਰਕੇ ਆਪਾਂ ਜਿਹੜਾ ਇਸ ਚੀਜ਼ ਦਾ ਪੂਰਾ ਖਿਆਲ ਰੱਖਿਆ ਜਾਵੇ, Helmet ਤੋਂ ਬਿਨਾਂ ਜਿਹੜਾ ਦੋ ਪਹੀਆ ਵਾਹਨ ਹੈ ਇਹ ਨਾ ਚਲਾਇਆ ਜਾਵੇ।
ਜੀ।
ਅਸੀਂ ਕੀ ਕਹਿੰਦੇ ਹਾਂ ਵੀ ਬਾਹਰਲੇ ਮੁਲਕ ਦੇ ਵਿੱਚ ਯਾਰ ਬਹੁਤ ਵਧੀਆ ਸਿਸਟਮ ਹੈ, ਉੱਥੇ ਆਏ ਆ।
ਹੂੰ।
ਇੱਥੇ ਆਪਣੇ ਵੀ ਇੰਡੀਆ ਦੇ ਵਿੱਚ ਵੀ ਹੈ, ਚੰਡੀਗੜ੍ਹ ਜਾਈਏ ਸਾਡੇ ਬੈਲਟ ਵੀ ਲੱਗ ਜਾਂਦੀ ਹੈ, ਸਾਡੇ Helmet ਵੀ ਲਿਆ ਜਾਂਦਾ, ਪਿਛਲੀ ਸਵਾਰੀ 'ਤੇ ਵੀ ਲਿਆ ਜਾਂਦਾ, ਦਿੱਲੀ ਵੀ ਇਹੀ ਲਿਆ ਜਾਂਦਾ।
ਜੀ, ਬਿਲਕੁਲ ਬਿਲਕੁਲ। ਹਾਂ। ਹਾਂਜੀ। ਹੂੰ।
ਕਿਉਂਕਿ ਥੋੜ੍ਹੇ ਦਿਨਾਂ ਦੀ ਗੱਲ ਆ, ਮੈਂ ਵੀ ਆ ਸਟੈਂਡ ਦੇ ਵਿੱਚ ਆਪਦਾ ਸਕੂਟਰ ਲਾਉਣ ਗਿਆ, ਉੱਥੇ ਕਿਸੇ ਨੇ ਮੋਟਰਸਾਈਕਲ ਲਾਇਆ। ਮੈਂ ਕਿਹਾ ਕਾਕਾ ਤੁਸੀਂ ਕਿੱਧਰ ਨੂੰ ਚੱਲੇ ਆ? ਕਹਿੰਦੇ ਜੀ ਅਸੀਂ ਜਲੰਧਰ ਨੂੰ ਚੱਲੇ ਆ ਇੰਟਰਵਿਊ ਦੇਣ।
ਹਾਂਜੀ। ਜੀ।
ਤੇ ਮੈਂ ਕਿਹਾ ਮੋਟਰਸਾਈਕਲ, ਕਹਿੰਦੇ ਅਸੀਂ ਇੱਕ ਵਾਰੀ ਮੋਟਰਸਾਈਕਲ 'ਤੇ ਚਲੇ ਗਏ ਜਲੰਧਰ, ਸਾਡਾ ਚਲਾਨ ਕੱਟਦਾ Helmet ਦਾ।
ਹਾਂ।
ਯਾਨੀ ਇੱਥੋਂ ਤੱਕ ਲੋਕਾਂ ਨੂੰ ਵੀ ਮੋਗੇ ਸਾਨੂੰ ਕੋਈ ਪੁੱਛਦਾ ਨਹੀਂ, ਮੋਗੇ ਸਾਡਾ ਚਲਾਨ ਨਹੀਂ ਕੱਟਿਆ ਜਾਂਦਾ, ਇੱਥੇ ਤੱਕ ਵਧੀਆ, ਤੇ ਜਲੰਧਰ ਸਾਡਾ ਚਲਾਨ ਕੱਟਿਆ ਗਿਆ।
ਅੱਛਾ ਜੀ। ਹਾਂਜੀ।
ਅਸੀਂ ਇਹ ਚੀਜ਼ ਤੋਂ ਪਤਾ ਨਹੀਂ ਕੀ ਸੋਚ ਆ ਸਾਡੀ ਬਣੀ ਵੀ ਕੀ ਨਹੀਂ ਬਣੀ, ਸਾਨੂੰ ਇਹ ਸੋਚ ਬਦਲਣੀ ਪੈਣੀ ਆ। ਇਹ ਕਿਤੇ ਪੁਲਿਸ ਦਾ ਕੰਮ ਨਹੀਂ ਆ ਵੀ ਤੁਹਾਡੇ Helmet ਉਹਨਾਂ ਦੇ ਡਰ ਨਾਲ ਅਸੀਂ ਲੈਣਾ, ਅਸੀਂ ਆਪਦੀ ਸੇਫਟੀ ਵਾਸਤੇ ਲੈਣਾ।
ਜੀ।
ਇੱਕ ਤਾਂ ਹੀ Helmet ਜਾਂ ਸਾਡੇ ਸਿਰ ਤੇ ਦਸਤਾਰ ਬੰਨੀ ਆ ਤਾਂ ਸਾਡੀ ਬਚਤ ਹੈ।
ਹਾਂਜੀ ਜੀ।
ਇੱਕ ਓਵਰਟੇਕ ਕਰਨ ਲੱਗਿਆ ਥੋੜ੍ਹਾ ਜਿਹਾ ਬਚੋ, ਮੂਹਰੋਂ ਕੁਛ ਆ ਤਾਂ ਨਹੀਂ ਰਿਹਾ, ਸੰਭਲ ਕੇ ਕਰੋ। ਇੱਕ ਓਵਰ ਸਪੀਡ ਤੋਂ ਥੋੜ੍ਹਾ ਜਿਹਾ ਘਟਾਓ ਓਵਰ ਸਪੀਡ ਨੂੰ।
ਹਾਂਜੀ। ਜੀ।
ਅਤੇ ਇੱਕ ਬੱਚੇ ਅੱਜ ਕੱਲ੍ਹ ਵੇਖਣ ਜਾਏ ਬਹੁਤ ਛੋਟੇ ਬੱਚੇ ਵੀ ਵਹੀਕਲ ਲਈ ਫਿਰਦੇ ਆ, ਠੀਕ ਹੈ, ਜਿਨ੍ਹਾਂ ਨੂੰ ਚੰਗੀ ਤਰ੍ਹਾਂ ਉਹਦੇ ਬਾਰੇ ਜਾਣਕਾਰੀ ਹੈ ਨਹੀਂ, ਮਾਪੇ ਉਹੋ ਜਿਹੇ ਹੋਏ ਆ, ਪਤਾ ਨਹੀਂ ਕਿਸ ਹਿਸਾਬ ਨਾਲ ਉਹਨਾਂ ਨੂੰ ਐਵੇਂ ਦਿੱਤੇ ਵੇ ਆ।
ਲਈ ਫਿਰਦੇ ਆ, ਬਿਲਕੁਲ। ਹਾਂਜੀ। ਜੀ।
ਥੋੜ੍ਹਾ ਜਿਹਾ ਖਰਚਾ ਕਰਕੇ ਉਹ ਆਮ ਸਕੂਲਾਂ ਦੀਆਂ ਵੈਨਾਂ ਸਭ ਕੁਛ ਲੱਗਾ ਹੋਇਆ।
ਹਾਂਜੀ।
ਮੇਰੇ ਖਿਆਲ ਨਾਲ ਤਾਂ ਉਹਨਾਂ ਨੂੰ ਉਹਨਾਂ ਦੇ ਹੀ ਭੇਜਣਾ ਚਾਹੀਦਾ।
ਜੀ।
ਜਦੋਂ ਬੱਚਾ ਚਲਾਉਣ ਦੇ ਕਾਬਲ ਬਾਲਗ ਹੁੰਦਾ ਤਾਂ ਲਾਇਸੈਂਸ ਵਗੈਰਾ ਬਣਦਾ, ਉਦੋਂ ਹੀ ਚਲਾਉਣਾ ਚਾਹੀਦਾ।
ਹੂੰ।
ਪੁਲਿਸ ਨਾਲ ਬਹਿਸਬਾਜ਼ੀ ਤਾਂ ਹਰ ਕੋਈ ਕਰ ਸਕਦਾ, ਪਰ ਜਦੋਂ ਕੋਈ ਗੱਲਬਾਤ ਇਹੋ ਜਿਹੀ ਹੁੰਦੀ ਆ ਉਦੋਂ ਫਿਰ ਸਾਰੇ ਹੱਥ ਮਲਦੇ ਰਹਿ ਜਾਂਦੇ ਆ, ਇਕੱਲੇ ਇਕੱਲੇ ਪੁੱਤ ਆ ਸਾਰਿਆਂ ਦੇ।
ਹੂੰ।
ਅਤੇ ਇਸ ਕਰਕੇ ਬੜੀ ਜ਼ਰੂਰੀ ਹੈ ਚੀਜ਼ ਦੀ।
ਹਾਂਜੀ।
ਮੈਂ ਅੰਤ 'ਤੇ ਇਹੀ ਕਹੂੰਗਾ ਵੀ Helmet ਤੋਂ ਬਿਨਾਂ ਨਾ ਵਹੀਕਲ ਚਲਾਓ ਅਤੇ ਸੇਫਟੀ ਬੈਲਟ ਪਾ ਕੇ ਰੱਖੋ, ਡਾਕੂਮੈਂਟ ਆਪਦੇ ਪੂਰੇ ਰੱਖੋ, ਕਿਉਂਕਿ Helmet ਇਹੋ ਜਿਹੀ ਚੀਜ਼ ਆ ਵੀ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਤੁਹਾਨੂੰ ਮੀਂਹ ਜਾਵੇ, ਹਨੇਰੀ ਜਾਵੇ, ਤੁਹਾਡੇ ਉੱਤੇ ਕੋਈ ਇਹਦਾ ਅਸਰ ਨਹੀਂ ਹੁੰਦਾ।
ਜੀ। ਹੂੰ। ਜੀ।
Helmet ਲਿਆ ਹੋਵੇ, ਅੱਖਾਂ 'ਚ ਤੁਹਾਡੇ ਕੋਈ ਚੀਜ਼ ਨਹੀਂ ਉਹੋ ਜਿਹੀ ਪਊਗੀ, ਠੀਕ ਹੈ, ਅਤੇ ਮਿੱਟੀ ਘੱਟਾ ਨਹੀਂ ਪਊਗਾ, ਮੱਛਰ ਨਹੀਂ ਪਊਗਾ, ਇਸ ਕਰਕੇ ਤੁਹਾਡੀ ਬਚਤ ਹੈ।
ਹੂੰ। ਹੂੰ।
ਇਸ ਕਰਕੇ ਦੁਬਾਰਾ ਫੇਰ ਕਹੂੰਗਾ, ਕਿਸਮਤ ਬਚਾਏ ਇੱਕ ਵਾਰ ਔਰ ਸੇਫਟੀ ਬਚਾਏ ਵਾਰ ਵਾਰ।
ਜੀ।
ਸੋ ਇਸ ਕਰਕੇ ਵੀ ਤੁਸੀਂ ਆਪਦਾ ਪੂਰਾ ਖਿਆਲ ਰੱਖੋ।
ਠੀਕ ਆ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਕੀਮਤੀ ਵਿਚਾਰ ਤੁਸੀਂ ਸਾਂਝੇ ਕੀਤੇ ਆ ਮਹਿਕ ਵਤਨ ਦੀ ਬਿਊਰੋ ਨਾਲ।
ਧੰਨਵਾਦ ਜੀ, ਮਿਹਰਬਾਨੀ, ਮਿਹਰਬਾਨੀ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।